ਕੋਲੇ ਘਰ ਦਾ ਰਵਾ ਜੀ ਸਾਰਾ।
ਹਾਂ, ਆਹ ਦੇਖੋ, ਆ ਬਾਈ ਦੇ ਸਾਰਾ ਘਰ ਦਾ ਰਵਾ ਗਾ ਦੋਸਤੋ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੋਗੇ ਵਾਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਹੋਰਾਂ ਨੂੰ ਦਮਦਮਾ ਸਾਹਿਬ, ਤਲਵੰਡੀ ਸਾਬੋ। ਪਿਛਲੇ ਦਿਨ ਦੋਸਤੋ ਬਾਈ ਕਾਲੇ ਦੇ ਘਰੋਂ ਨਾ ਆਪਾਂ ਬਹੁਤ ਟੌਪ ਦੀ ਤੁਹਾਨੂੰ ਝੋਟੀ ਦਿਖਾਈ ਸੀ, ਅਠਾਰਾਂ ਵੀਹ ਕਿਲੋ ਦੁੱਧ ਵਾਲੀ। ਤੇ ਅੱਜ ਬਾਈ ਕਾਲੇ ਦਾ ਜਿਹੜਾ ਦੂਸਰਾ ਭਰਾ ਹੈਗਾ, ਉਹਦੇ ਘਰੋਂ ਦੋਸਤੋ ਉਸੇ ਰਵੇ ਚੋਂ ਆ ਝੋਟੀ ਸੇਲ ਆ। ਪਹਿਲਾ ਸੂਆ ਦੋਸਤੋ ਝੋਟੀ ਨੇ ਸੂਣਾ, ਕਿੰਨੇ ਤਰੀਕ ਨੂੰ ਦਿਨ ਪੂਰੇ ਆ, ਕੀ ਮੁੱਲ ਆ, ਸਾਰੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ। ਤੇ ਬਾਈ ਕਾਲਾ ਹੀ ਵੀਡੀਓ ਦੇ ਵਿੱਚ ਆਪਣੇ ਨਾਲ ਗੱਲਬਾਤ ਕਰੂਗਾ ਤੇ ਦੂਸਰਾ ਭਰਾ ਬਾਈ ਕਹਿੰਦਾ ਘਰੇ ਹੈ ਨਹੀਂ, ਤੇ ਆਹ ਦੂਸਰੇ ਘਰ ਚੋਂ ਆਪਾਂ ਇਹਨਾਂ ਦੇ ਵੀਡੀਓ ਬਣਾ ਰਹੇ ਆ। ਤੇ ਆਹ ਬਾਈ ਦੇ ਘਰੇਲੂ ਜਿਹੜੇ ਦੂਸਰੇ ਘਰ ਦੇ ਪਸ਼ੂ ਆ, ਉਹ ਇੱਥੇ ਅੰਦਰ ਬੰਨੇ ਹੋਏ ਆ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਤੇ ਇਹ ਝੋਟੀ ਬਾਈ ਜੀ ਉਸੇ ਖਾਨਦਾਨ ਉਸੇ ਰਵੇ ਚੋਂ ਆ ਗਈ। ਆ ਜਾ ਬਾਈ ਕਾਲੇ, ਵੀਡੀਓ ਦੇ ਸਾਹਮਣੇ ਹੀ ਆ ਜਾ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਕਾਲੇ। ਤੇ ਉਹ ਆਪਣੀ ਝੋਟੀ ਵਧੀਆ ਹੋ ਗਈ ਸੀ ਸੇਲ ਵੀਰੇ?
ਹਾਂਜੀ ਬਾਈ ਜੀ, ਬਹੁਤ ਵਧੀਆ ਜੀ।
ਕਿਵੇਂ ਰਿਹਾ ਰਿਸਪੌਂਸ, ਫੋਨ ਫੋਨ ਆਏ ਵਧੀਆ?
ਬਹੁਤ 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 ਜ਼ਿਆਦਾ ਫੋਨ ਆਏ ਆ ਜੀ।
ਅੱਛਾ, ਤੇ ਆ ਬਾਈ ਉਸੇ ਰਵੇ ਚੋਂ ਪੈਂਦੀ ਹੈ ਤੁਹਾਡੇ ਇਹ ਝੋਟੀ?
ਹਾਂਜੀ
ਹਾਂ ਤੇ ਪਹਿਲਣ ਝੋਟੀ ਆ।
ਜੀ, ਉਸੇ ਰਵੇ ਚੋਂ ਹੈ ਜੀ ਇਹ, ਪਹਿਲਣ ਝੋਟੀ ਹੈ ਜੀ। ਹਾਂਜੀ,
ਕਾਲੇ ਬਾਈ ਨੰਬਰ ਫਿਰ ਬੋਲ ਦੋ ਤੁਹਾਡੇ ਭਰਾ ਦਾ।
ਨੰਬਰ ਮੈਂ ਦੇਖ ਕੇ ਮੋਬਾਈਲ ਤੋਂ ਬਤਾ ਦਿੰਦਾ ਜੀ।
ਹਾਂ ਬੋਲ।
ਬਾਈ ਜੀ ਤਿਰਾਸੀ ਛੇ ਸੌ ਛੇ ਇਕਿਆਸੀ ਇੱਕ ਸੌ ਤੇਈ ਨੰਬਰ ਹੈ ਜੀ ਭਾਈ ਦਾ ਜੀ।
ਇਹ ਤੁਹਾਡੇ ਭਰਾ ਦਾ ਨੰਬਰ ਆ?
ਹਾਂ, ਮੇਰੇ ਭਾਈ ਦਾ ਨੰਬਰ ਹੈ।
ਕੀ ਨਾਮ ਆ ਉਹਨਾਂ ਦਾ?
ਹੈ ਉਹਦਾ ਨਾਂ ਜੀ ਹੈਪੀ ਹੈ ਜੀ।
ਹੈਪੀ।
ਹਾਂਜੀ
ਬਾਈ ਦੇ ਦੋਸਤੋ ਭਰਾ ਦਾ ਨੰਬਰ ਆ, ਹੈਪੀ ਉਹਦਾ ਨਾਂ ਗਾ, ਉਹ ਬਾਈ ਘਰੇ ਨਹੀਂ ਹੈਗਾ ਦੂਜਾ। ਤੇ ਬਾਈ ਅੱਜ ਕਾਲੇ ਦੇ ਦਿਨ ਕਿੰਨੇ ਰਹਿ ਗਏ?
ਹਾਂਜੀ, ਉਹ ਅੱਜ ਦਿਨ ਪੂਰੇ ਹੋ ਗਏ ਜੀ ਇਹਦੇ।
ਅੱਜ ਦਿਨ ਪੂਰੇ ਹੋ ਗਏ?
ਹਾਂਜੀ
ਠੀਕ ਆ ਦੋਸਤਾ, ਦਿਨ ਅੱਜ ਪੂਰੇ ਆ ਤਕਰੀਬਨ ਦੋਸਤੋ। ਝੋਟੀ ਬਹੁਤ ਸੋਹਣੀ ਤਿਆਰ ਹੁੰਦੀ ਆਉਂਦੀ ਆ, ਮੋਹਰਾ ਨਸਲ 'ਚ ਚੰਗੀ ਝੋਟੀ ਦੋਸਤੋ। ਪੂਰੇ ਸਰੀਰ ਦੀ ਦੇਖ ਲਓ, ਭੁੱਖ ਲੈਂਦੀ ਇੱਕ ਆਪਾਂ ਕਹਿ ਦਈਏ ਇਹੋ ਜਿਹਾ ਪਸ਼ੂ ਤਿਆਰ ਕਰਨ ਵਾਸਤੇ ਨਾ ਬਾਈ ਘਰ ਖਾਂਦਾ ਤੇ ਫੇਰ ਇਹੋ ਜਿਹੀਆਂ ਝੋਟੀਆਂ ਤਿਆਰ ਹੁੰਦੀਆਂ। ਆਹ ਦੇਖੋ ਬਾਈ ਲੇਵਾ ਦੇਖ ਲਓ, ਬਹੁਤ ਸੋਹਣੇ ਥਣ। ਤੇ ਬਾਕੀ ਆਪਾਂ ਤੁਹਾਨੂੰ ਨਾ ਤੋੜ ਕੇ ਝੋਟੀ ਦਿਖਾ ਦਿੰਨੇ ਆ। ਟਕਾ ਜੇ ਨਾਲ ਕਾਲੇ ਬਾਈ ਤੋਰੀ ਹਨਾ, ਇੱਕ ਤਾਂ ਇਹ ਮੇਰੇ ਤੋਂ ਡਰੀ ਜਾਂਦੀ ਹੈ, ਇੱਧਰ ਤਿਲਕ ਨਾ ਜਾਵੇ।
ਹਾਂਜੀ, ਇਹ ਡਰ ਡਰਦੀ ਹੈ ਜੀ ਥੋੜਾ ਜਿਹਾ।
ਕੋਈ ਨਾ, ਜੇ ਡਰਦੀ ਹੈ ਨਾ ਆਪਾਂ ਉਹੋ ਜਿਹੇ ਹਿਸਾਬ ਨਾਲ ਨਹੀਂ ਜ਼ਿਆਦੇ ਆਪਾਂ ਖੜੀ ਦੀ ਵੀਡੀਓ ਬਣਾ ਦਾਂਗੇ। ਕੋਈ ਨਾ ਕੋਈ ਨਾ ਕੋਈ ਨਾ, ਛੱਡ ਦੇ ਛੱਡ ਦੇ, ਜਾਣ ਦੇ ਜਾਣ ਦੇ, ਐਂ ਦਿਖਾ ਦਿੰਦਾ ਮੈਂ, ਤੁਰੀ ਫਿਰਦੀ ਰਹਿਣ ਨੂੰ। ਆਹ ਦੇਖ ਲਓ ਸੱਜਣੋ, ਆਪੇ ਕਹਿੰਦੀ ਮੈਂ ਤੁਰ ਕੇ ਦਿਖਾ ਦਿੰਦੀ, ਇਹ ਮੇਰੇ ਤੋਂ ਹੈਗੀ ਆ ਡਰਦੀ। ਸਿੰਗਾਂ ਸੁੰਗਾਂ ਦੀ ਕੁਆਲਿਟੀ ਚੈੱਕ ਕਰੋ। ਆਹ ਦੇਖੋ ਬਾਈ, ਕਈ ਵਾਰੀ ਨਾ ਬਾਈ ਦਾ ਖੇਤਾਂ 'ਚ ਘਰ ਆ ਯਾਰ, ਬਗਾਨਾ ਬੰਦਾ ਆਉਂਦਾ ਨਹੀਂ ਜਦੋਂ, ਇਹ ਮੇਰੇ ਕਣੀ ਦੇਖੋ ਘੂਰ ਘੂਰ ਝਾਕੀ ਜਾਂਦੀ ਆ। ਬਾਕੀ ਝੋਟੀ ਸੱਜਣੋ ਬਹੁਤ ਸੋਹਣੀ ਤਿਆਰ ਹੁੰਦੀ ਆਉਂਦੀ ਆ। ਹਜੇ ਹਫਤਾ ਮੈਨੂੰ ਲੱਗਦਾ ਆਰਾਮ ਨਾਲ ਲੈ ਜੂ ਹਨਾ ਬਾਈ,
ਹਾਂਜੀ, ਲੈ ਜੂਗੀ ਜੀ।
ਹਫਤਾ ਤਾਂ ਲੈ ਜੂ ਕਾਲੇ ਹਨਾ।
ਹਾਂਜੀ, ਲੈ ਜੂਗੀ ਜੀ।
ਤੋਰ ਕੇ ਦੇਖੀ ਬਾਈ, ਉਧਰ ਨੂੰ ਤੋਰੀ ਯਾਰ, ਪਿੱਛੋਂ ਆਪਾਂ ਚੈੱਕ ਕਰਾ ਦਈਏ, ਇਕੱਲਾ ਮੂੰਹ ਹੀ ਦਿਖਾਈ ਜਾਂਦੀ ਹੈ ਕਰਮਾਂ ਵਾਲੀ। ਆਹ ਦੇਖੋ ਲੇਵਾ ਦੋਸਤੋ,
ਬਸ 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 ਬਸ।
ਨਹੀਂ ਲੈ ਬਾਈ ਬੰਨ ਕੇ ਦਿਖਾ। ਆਹ ਦੇਖੋ ਦੋਸਤੋ ਅੰਦਰ ਹੀ ਆ ਗਈ। ਤੇ ਆਹ ਬਾਈ ਦੇ ਘਰ ਦੇ ਸਾਰੇ ਜਾਨਵਰ ਆ ਵੀਰੇ, ਉਸੇ ਰਵੇ ਚੋਂ ਚੰਗੀ ਝੋਟੀ ਆ।
ਤੇ ਕਾਲੇ ਬਾਈ, ਇਹਦਾ ਭਾਅ ਕੀ ਕਰਦੇ ਹੋ ਜਾਇਜ਼ ਕੋਈ?
ਇਹਦਾ ਜੀ ਇੱਕ ਲੱਖ ਤੇ ਅੱਸੀ ਹਜ਼ਾਰ ਰੇਟ ਆ ਜੀ।
ਇੱਕ ਲੱਖ ਅੱਸੀ ਹਜ਼ਾਰ।
ਹਾਂਜੀ।
ਕੋਈ ਰਿਆਤ ਇਹਦੇ ਚੋਂ?
ਕੋਈ ਮੌਕੇ ਤੇ ਹੋਊਗਾ ਜੀ।
ਮੌਕੇ ਤੇ ਬਾਈ ਕਹਿੰਦਾ ਰਿਆਤ ਕਰਾਂਗੇ ਦੋਸਤੋ। ਇੱਕ ਲੱਖ ਅੱਸੀ ਹਜ਼ਾਰ ਝੋਟੀ ਦਾ ਮੁੱਲ ਕਰਿਆ, ਪਹਿਲਾ ਸੂਆ ਸੁੰਦੀ, ਦਿਨ ਅੱਜ ਪੂਰੇ ਹਨਾ ਵੀਰੇ?
ਹਾਂਜੀ, ਦਿਨ ਪੂਰੇ ਆ ਜੀ।
ਦਿਨ ਅੱਜ ਦੋਸਤੋ ਪੂਰੇ ਆ। ਦੁੱਧ ਕਿੰਨਾ ਕੁ ਪਾਜੂ ਕਾਲੇ ਤੇਰੇ ਹਿਸਾਬ ਨਾਲ?
ਇਹ ਪਹਿਲੇ ਸੂਏ ਬਾਰਾਂ ਕਿਲੋ ਦਿੱਤੀਆਂ ਜੀ ਸਾਡੀਆਂ ਝੋਟੀਆਂ।
ਅੱਛਾ, ਦਸ ਬਾਰਾਂ ਆਰਾਮ ਨਾਲ ਖੁੱਲੇ ਹੀ ਦਿੰਦੇ।
ਹਾਂਜੀ, ਜਮਾ ਖੁੱਲਾ ਜੀ ਸਾਰੀਆਂ ਝੋਟੀਆਂ। ਪਹਿਲਾਂ ਵੀ ਪਹਿਲਾਂ ਵਾਲੀ ਜਿਹੜੀ ਵੱਡੀ ਮੈਸ ਵੇਚੀ ਹੈ ਮੈਂ ਤੀਜੇ ਸੂਏ ਵਾਲੀ, ਉਹ ਵੀ ਬਾਰਾਂ ਤੋਂ ਸਟਾਰਟ ਹੋਈ ਸੀਗੀ।
ਹਾਂ, ਅੱਛਾ, ਪਹਿਲੇ ਸੂਏ ਨੇ ਵੀ ਬਾਰਾਂ ਦਿੱਤਾ ਸੀ।
ਹਾਂਜੀ, ਫਿਰ ਸੋਲਾਂ ਕਰ ਗਈ ਸੀ ਦੂਜੇ 'ਚ।
ਹਾਂ
ਤੀਜੇ 'ਚ ਹੁਣ ਜਿੱਥੇ ਪਿੰਡ ਲੈ ਕੇ ਗਏ ਆ ਜੀ, ਮੈਂ ਵੀ ਕੱਢਿਆ ਅਠਾਰਾਂ ਕਿਲੋ ਦੁੱਧ, ਨੌ ਕਿਲੋ ਡੰਗ ਦਾ ਜੀ।
ਹਾਂ, ਅੱਛਾ ਅੱਛਾ, ਤੇ ਉਸੇ ਚੋਂ ਉਵੇਂ ਹੀ ਪੈਂਦੀ ਹੈ।
ਹਾਂਜੀ
ਦੇਖੋ ਉਹੀ ਕੱਦ ਉਹੀ ਸਿੰਗ ਦੋਸਤੋ।
ਹਾਂਜੀ, ਉਸੇ ਚੋਂ ਆਈ, ਉਹੀ ਨਸਲ ਆਈ, ਸਾਰਾ ਕੁਝ ਸਾਡੇ ਕੋਲੇ ਘਰ ਦਾ ਰਵਾ ਜੀ ਸਾਰਾ।
ਹੂੰ, ਹਾਂ, ਆਹ ਦੇਖੋ, ਆ ਬਾਈ ਦੇ ਸਾਰਾ ਘਰ ਦਾ ਰਵਾਗਾ ਦੋਸਤੋ। ਮੁੱਲ ਇੱਕ ਅੱਸੀ ਡਿਮਾਂਡ ਕਰੀ ਆ, ਇਹਦੇ ਚੋਂ ਮੌਕੇ ਤੇ ਦੋਸਤੋ ਜਿਹੜਾ ਹੋ ਸਕਦਾ ਉਹ ਮਾਰਜਨ ਹੋ ਜੂ। ਜਿਹੜੇ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਾਓ, ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ।